ਮੈਂ ਤੁਹਾਡੇ ਕੋਲੇ ਆਇਆ ਹਾਂ ਤੁਹਾਡੇ ਮਸਲੇ ਦਾ ਹੱਲ ਹੋਣਗੇ ਹੋਣਗੇ ਹੁਣ ਤੁਸੀਂ ਤਾਂ ਆਪਣੇ ਮੰਗਾਂ ਦੱਸਤੀਆਂ ਤੇ ਮੈਂ ਵੀ ਮੰਗ ਪੱਤਰ ਲੈ ਕੇ ਆਇਆ ਕੱਜ ਵੀ ਜੇ ਹੁਣ 13 ਦੀਆਂ 13 ਸੀਟਾਂ ਦਿਓਗੇ ਤਾਂ ਮੇਰੇ ਹੱਥ ਮਜ਼ਬੂਤ ਹੋਣਗੇ ਮੈਂ ਕੱਲਾ ਕਿੰਨਾ ਚਿਰ ਲੜੀ ਜਾਊਂਗਾ ਇਹਨਾਂ ਨਾਲ ਕਦੇ ਭਾਜਪਾ ਨਾਲ ਲੜਨਾ ਪੈਂਦਾ ਕਦੇ ਗਵਰਨਰ ਨਾਲ ਲੜਨਾ ਪੈਂਦਾ ਕਦੇ ਕੁਝ ਰੋਕ ਲੈਂਦੇ ਨੇ ਕਦੇ ਕੁਝ ਰੋਕ ਲੈਂਦੇ ਨੇ ਕੇਜਰੀਵਾਲ ਸਾਹਿਬ ਤਾਂ ਉਹਨੂੰ ਤਾਂ ਕੰਮ ਹੀ ਨਹੀਂ ਕਰਨ ਦਿੰਦੇ ਦਿੱਲੀ 'ਚ ਆਸਕੇ ਵੀ ਰੋਕ ਲੋ ਆ ਵੀ ਰੋਕ ਲੋ ਰਾਸ਼ਨ ਵੀ ਰੋਕ ਲੋ ਆ ਰੋਕ ਲੋ ਸਾਨੂੰ ਥੋੜਾ ਜਿਹਾ ਫੁੱਲ ਸਟੇਟ ਕਰਕੇ ਰੌਲਾ ਪਾਉਣਾ ਪੈਂਦਾ ਹੈ ਸੁਪਰੀਮ ਕੋਰਟ ਜਾਣਾ ਪੈਂਦਾ ਹੈ ਤਾਂ ਤੁਸੀਂ ਹੁਣ ਮੇਰਾ ਇਹ ਕੰਮ ਕਰ ਦਿਓ ਮੇਰਾ ਵੀ ਮੰਗ ਪੱਤਰ ਹੈ ਕਿ ਐਸ ਵਾਰ ਆਪਣੇ ਦੋਸਤਾਂ ਮਿੱਤਰਾਂ ਨੂੰ ਸਾਰੇ ਇੰਡਸਟਰੀਸਟਾਂ ਨੂੰ ਕਹੋ ਕਿ ਐਸ ਵਾਰ 13 ਜ਼ੀਰੋ ਹੋ ਗਿਆ ਜੇ ਪੰਜਾਬ ਚੋਂ ਐਮਪੀ ਦੀਆਂ ਇਲੈਕਸ਼ਨਾਂ ਚ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪਊ ਕਿ ਪੰਜਾਬ ਦਾ ਇੱਕ ਵੀ ਰੁਪਿਆਸਾ ਰੋਕ ਸਕੇ ਚਾਹੇ ਜਿਹੜੀ ਮਰਜ਼ੀ ਸਰਕਾਰ ਆ ਜੇ ਸੈਂਟਰ ਚ ਸਾਡਾ ਕੰਮ ਹੈ ਪੰਜਾਬ ਵਾਸਤੇ ਪੈਸੇ ਲੈ ਕੇ ਆਉਣਾ ਸਾਡੇ ਆਪਣੇ ਹੱਕ ਲੈ ਕੇ ਆਉਣਾ ਆਰਡੀਐਫ ਦਾ 5.5 ਹਜ਼ਾਰ ਕਰੋੜ ਰੋਕੀ ਬੈਠੇ ਨੇ ਜੀ ਆਰਡੀਐਫ ਦਾ ਆਰਟੀ ਸਿਚੁਏਸ਼ਨ ਵਾਲੇ ਬੈਠੇ ਆ ਉਹ ਪੈਸਾ ਕਿੱਥੇ ਲੱਗਣਾ ਮੰਡੀਆਂ ਨੂੰ ਅਪਗ੍ਰੇਡ ਕਰਨ ਤੇ ਲੱਗਣਾ ਹੈ ਪੈਸਾ ਮੰਡੀਆਂ ਦਾ ਉਹ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਕੈਪਟਨ ਅਮਰਿੰਦਰ ਨੇ ਕਿਤੇ ਹੋਰ ਬਰਤਲਿਆ ਗਲਤ ਬਰਤਲਿਆ ਉਹਨਾਂ ਨੇ ਪੈਸੇ ਰੋਕ ਲਏ ਅਸੀਂ ਉਹਨਾਂ ਨੂੰ ਕਿਹਾ ਜਾ ਕੇ ਕਿ ਜਨਾਬ ਕਿਸੇ ਹੋਰ ਦੀ ਗੱਲ ਕੀ ਤਾਂ ਸਾਨੂੰ ਕਿਉਂ ਤੁਸੀਂ ਸਜਾ ਦੇ ਰਹੇ ਹੂੰ ਕਹਿੰਦੇ ਐਮੈਂਡਮੈਂਟ ਕਰੋ ਕਾਨੂੰਨ ਚ ਕਰਤੀ ਵਿਧਾਨ ਸਭਾ ਚ ਕਰਤੀ ਕਿ ਇਹ ਪੈਸਾ ਸਾਰਾ ਮੰਡੀਆਂ ਨੂੰ ਅਪਗ੍ਰੇਡ ਕਰਨ ਵਾਸਤੇ ਤੇ ਉਹਨੀਆਂ ਸੜਕਾਂ ਨੂੰ ਅਪਗ੍ਰੇਡ ਕਰਨ ਵਾਸਤੇ ਹੀ ਲੱਗੂਗਾ ਫਿਰ ਫੇਰ ਰੋਕੀ ਬੈਠੇ ਸਾਢੇ 5000 ਕਰੋੜ ਰੁਪਈਆ ਕੱਲੇ ਆਰਡੀਐਫ ਦਾ ਨੈਸ਼ਨਲ ਹੈਲਥ ਮਿਸ਼ਨ ਦਾ 800 ਕਰੋੜ ਰੁਪਈਆ ਜੀਐਸਟੀ ਦੇ ਪੈਸੇ ਰੋਕੀ ਬੈਠੇ ਐ 8500 ਕਰੋੜ ਰੁਪਈਆ ਰੋਕੀ ਬੈਠੇ ਕੋਈ ਕਾਰਨ ਨਹੀਂ ਵੈਸੀ ਕਿਉਂਕਿ ਸਾਡੀ ਸਰਕਾਰ ਨਹੀਂ ਹੈ ਕਹਿੰਦੇ ਉੱਥੇ ਕੀ ਗੱਲ ਵੀ ਅਸੀਂ ਤੁਹਾਨੂੰ ਦੇਸ਼ ਲੈ ਕੇ ਦਿੱਤਾ ਕੁਰਬਾਨੀਆਂ 80% ਤੋਂ ਵੱਧ ਸਾਡੀਆਂ ਨੇ ਦੇਸ਼ ਨੂੰ ਯਾਦ ਕਰਾਉਣ ਚ ਉਹ ਆਜ਼ਾਦ ਦੇਸ਼ ਦੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਪ੍ਰਧਾਨ ਮੰਤਰੀ ਬਣ ਕੇ ਤੇ ਤੁਸੀਂ 26 ਜਨਵਰੀ ਤੇ 15 ਅਗਸਤ ਤੋਂ ਪੰਜਾਬ ਦੀ ਝੱਖੀ ਉਡਦੀ ਯਾਰ ਕਦੇ ਇਹ ਨਹੀਂ ਆ ਸਕਦੀ ਪੰਜਾਬ ਦੀ ਝਾਕੀ ਕੈਨਸਲ ਰਿਜੈਕਟ ਕੌਣ ਕੌਣ ਸੀ ਉਸ ਝਾਕੀ ਚ ਉਹ ਸ਼ੀਦ ਆਜ਼ਮ ਭਗਤ ਸਿੰਘ ਸੀ ਲਾਲਾ ਲਾਜਪਤ ਰਾਏ ਸੀ ਆ ਟੁੱਡੀ ਕੇ ਨਾਲ ਹੀ ਪਿੰਡ ਪੈਂਦਾ ਉਹਦੇ ਚ ਕਰਤਾਰ ਸਿੰਘ ਸਰਾਭਾ ਸੀ ਉਹ ਸਰਾਭਾ ਨਾਲ ਹੀ ਪਿੰਡ ਪੈਂਦਾ ਉਹ ਜiraj guru sukhdev bhari ਸੀ ਉੱਚ ਜਲਿਆਂ ਵਾਲਾ ਬਾਗ ਸੀ ਸਾਕਾ ਕੌਣ ਕੌਣ ਹੁੰਦੇ ਨੇ ਇਹ ਭਾ ਕੇ ਸਿੰਘ ਨੂੰ ਰਿਜੈਕਟ ਕਰਨ ਵਾਲੇ ਇਹ ਕੌਣ ਹੁੰਦੇ ਨੇ ਬਾਬੂ ਉਹਨਾਂ ਦੇ ਜਿਹੜੇ ਲਾਲਾ ਲਾਜਪਤਰਾ ਜੀ ਨੂੰ ਰਿਜੈਕਟ ਕਰਦਣ ਕਿਉਂ ਦੀ ਕੁਰਬਾਨੀ ਨੂੰ ਕਾਰਨ ਨਫ਼ਰਤ ਕਰਨੀ ਹੈ ਪੰਜਾਬ ਨਾਲ ਪੈਸੇ ਰੋਕ ਲਓ ਇਹਨਾਂ ਦੇ ਕੋਈ ਗੱਲ ਨਹੀਂ ਪੰਜਾਬ ਤਾਂ ਦੁਬਾਰੇ ਖੜਾ ਹੋ ਜਾਊਗਾ ਅਸੀਂ ਕਰ ਲਾਂਗੇ ਤੁਸੀਂ ਮੈਨੂੰ ਮੌਕਾ ਦਿੱਤਾ ਹੈ ਇਮਾਨਦਾਰ ਸਰਕਾਰ ਹੈ ਮੈਂ ਇਸ ਗੱਲ ਦੀ ਗਾਰੰਟੀ ਲੈਣਾ ਦੋ ਸਾਲ ਹੋਣ ਆਲੇ ਨੇ 1 ਰੁਪਏ ਦਾ ਵੀ ਮੇਰੇ ਤੇ ਤੁਸੀਂ ਲਾ ਦਿਓ 1 ਰੁਪਏ ਦਾ ਵੀ ਮਨਾਂ ਜੇ ਪੈਸੇ ਕਮਾਣੇ ਹੁੰਦੇ ਮੈਂ ਉਧਰੋਂ ਕੋਕੜਾ ਘੱਟ ਕਮਾਉਂਦਾ ਸੀ ਸਭ ਤੋਂ ਮਹਿੰਗਾ ਕਲਾਕਾਰ ਸੀ ਮੈਂ ਮੈਨੂੰ ਕੀ ਲੋੜ ਸੀ ਇੱਥੇ ਆ ਕੇ ਛੱਡਣ ਦੀ ਮੈਨੂੰ ਕੀ ਉਹਨੂੰ ਛੱਡਣ ਦੀ ਲੋੜ ਸੀ ਇੱਥੇ ਇਹਨਾਂ ਨੂੰ ਤਾਂ ਰੋਜ਼ ਗਾਲਾਂ ਕੱਢਣ ਦੀ ਕੀ ਉੱਠ ਕੇ ਲੱਗ ਜਾਂਦੇ ਮਜੀਠੀ ਹੋਰੀ ਭਗਵੰਤ ਮਾਨ ਆਏ ਆ ਇਹ ਆਏ ਆ ਜਦੋਂ ਮੈਂ ਕਲਾਕਾਰ ਸੀ ਪੀਟੀਸੀ ਚੈਨਲ ਤੇ ਆਉਂਦਾ ਸੀ ਉਦੋਂ ਇਹਦੇ ਵਰਗਾ ਕੋਈ ਬੰਦਾ ਨਹੀਂ ਇਹ ਤਾਂ ਕਮਾਲ ਹੈ ਜਦੋਂ ਮੈਨਾਂ ਨੇ ਕੁਰਸੀਆਂ ਖੋਲੀਆਂ ਕਹਿੰਦੇ ਇਹਦੇ ਜਿੰਨਾ ਤਾਂ ਮਾੜਾ ਹੀ ਨਹੀਂ ਕੋਈ ਇਹ ਤਾਂ ਬਹੁਤ ਗ ਹੱਦ ਐ ਯਾਰ ਸੁਣਨ ਨੂੰ ਥੋੜਾ ਸਭ ਕੁਝ ਸਿਖਾਓ ਤੁਸੀਂ ਵੀ ਥੋੜਾ ਜਿਹਾ ਸੋਚੋ ਕਿ ਆਪਾਂ ਨੂੰ ਚਾਹੀਦਾ ਕੀ ਹੈ ਆਪਾਂ ਨੂੰ ਇਨਸੈਂਟਿਵ ਚਾਹੀਦੀ ਹੈ ਆਪਾਂ ਨੂੰ ਸਾਡੀ ਇੰਡਸਟਰੀ ਗ੍ਰੋਥ ਨੂੰ ਚਾਹੀਦੀ ਹੈ ਕਿਸਾਨਾਂ ਦੀਆਂ ਮੰਗਾਂ ਵੀ ਆਪਾਂ ਪੂਰੀਆਂ ਕਰਨੇ ਕਿਉਂਕਿ ਸਾਈਕਲ ਹੈ ਜੇ ਖੇਤ ਜੇ ਪੰਜਾਬ ਦੇ ਪਿੰਡਾਂ 'ਚ ਫਸਲیں ਨਹੀਂ ਹੋਣਗੀਆਂ ਜਾਂ ਉਹਨਾਂ ਦਾ ਭਾਅ ਨਹੀਂ ਮਿਲੂਗਾ ਉਹ ਕੋਈ ਸ਼ਹਿਰ ਕੀ ਕਰਨ ਆਉਣਗੇ ਸ਼ਹਿਰ ਨਹੀਂ ਆਉਣਗੇ ਤਾਂ ਮੋਗੇ ਵਰਗੇ ਬਾਜ਼ਾਰ मुलापुर तखे वर्गे छोटे छोटे बाजार सुनने हो उसे बिक्री नहीं होगी जो लोगों को पैसे है नहीं ये सारा साइकिल है तो सारे सैकल ठीक करना आपे को आने वाले दिन चुन इलैक्शन मोड जाऊगा देश तब मैं दोबारे भी आऊंगा मैं थोड़ा यही कहना आऊंगा गंदगी साफ कर दो अपने को गंदगी साफ करने यंत्र है झाड़ू साफ कर दो ਪਹਿਲਾਂ ਵੀ ਤੁਸੀਂ ਕੀਤਾ ਹੀ ਹੈ ਕੰਮ ਪਹਿਲਾਂ ਵੀ ਤਾਂ ਬੈਠੇ ਨੇ ਜਿਹੜੇ ਤੁਸੀਂ ਨਹੀਂ ਤੁਸੀਂ ਕੌਣ ਲੱਗਦਾ ਨੇ ਜਿਵੇਂ ਕੋਈ ਵੀ ਪੋਲੀਟਿਕਲ ਬੈਕਗ੍ਰਾਉਂਡ ਵਾਲਾ ਹੈਗਾ ਆਮਕਰਾਂ ਦੇਤੀਆਂ ਪੁੱਤ ਨੇ ਐਸੇ ਗੱਲ ਤੋਂ ਦੁਖੀ ਨੇ ਵੀ ਆਮਕਰਾਂ ਦੇਤੀਆਂ ਪੁੱਤ ਕਿਉਂ ਆ ਗਏ ਤੁਹਾਨੂੰ ਵੀ ਹੱਕ ਹੈ ਜੀ ਜਿਹਨੂੰ ਮਰਜ਼ੀ ਚੁਣੋ ਡੈਮੋਕਰੈਟਿਕ ਰਾਈਟ ਹੈ ਇਹ ਥੋੜੀ ਹੈ ਕਿ ਤੁਸੀਂ ਹਿਸਟਰੀਓ ਕਰਾ ਲਈ ਵੀ ਇਹਨਾਂ ਨੂੰ ਵੋਟਾਂ ਪਾਉਣੀਆਂ ਪਾਉਣੀਆਂ ਨੇ ਕਿਉਂ ਕਰਾ ਲਈ ਜਿਹੜਾ ਚੰਗਾ ਕੰਮ ਕਰਦਾ ਉਹਨੂੰ ਪਾਓ ਮੈਂ ਅੱਜ ਕਹਿਣਾ ਕਲਮਾਰਬਿੰਦ ਕੇਜਰੀਵਾਲ ਜੀ ਤੇ ਮੈਂ ਹੈਰਾਨ ਮੰਨ ਗਿਆ ਸੀ ਉਸ ਵੇਲੇ 2020 ਦੇ ਵਿੱਚ ਜਦੋਂ ਇਲੈਕਸ਼ਨ ਹੋਣੀ ਸੀ ਇਲੈਕਸ਼ਨ ਤੋਂ 2 ਮਹੀਨੇ ਪਹਿਲਾਂ ਟੀਵੀ ਤੇ ਆ ਕੇ ਕਹਿੰਦਾ ਦਿੱਲੀ ਚ ਕਿ ਦਿੱਲੀ ਵਾਲੋ ਅਗਰ ਮੇਰੇ ਪੌਨੇ 5 ਸਾਲ ਕੇ ਕੰਮ ਅੱਛੇ ਲਗੇ ਤਾਂ ਮuje ਵੋਟ ਦੇ ਦੇਣਾ ਵਰਨਾ ਮuje ਵੋਟ ਨਾ ਦੇਣਾ ਆ ਕਹਿਣ ਵਾਸਤੇ ਜਿਗਰਾ ਚਾਹੀਦਾ ਹੈ ਆ ਗੱਲ ਕਹਿਣ ਵਾਸਤੇ ਮੈਂ ਵੀ ਤੁਹਾਨੂੰ ਕਹਿਣਾ ਜੇ ਤੁਹਾਨੂੰ 2 ਸਾਲ ਦੇ ਕੰਮ ਚੰਗੇ ਲੱਗੇ ਤਾਂ ਵੋਟ ਪਾ ਦਿਓ ਨਹੀਂ ਨਾ ਪਾਓ ਦੁੱਖਾਇ ਦਿਉ ਨਹੀਂ ਭਗਵਾਨ ਤਾਂ ਠੀਕ ਨਹੀਂ ਹੁੰਦਾ हां वोट ਪੈ ਜੋਗੇ ਮੇਰਾ ਬਦੂ ਹੌਸਲਾ ਇੱਕ ਦੀ ਬਜਾਏ ਮੇਰੇ 13 ਹੱਥ ਹੋਰ ਹੋ ਜਾਣਗੇ 13 ਇੱਥੋਂ ਆ ਕੁਰਖੇਤਰ ਜਿੱਤ ਰਹੇ ਆ ਉਹ ਦਿੱਲੀ ਤੋਂ ਉਹ ਸੀਟਾਂ ਚਾਰ ਆ ਰਹੀਆਂ ਨੇ ਤੇ ਗੁਜਰਾਤ ਚ ਜਿੱਤ ਰਹੇ ਆ 10 ਸਾਡੇ ਰਾਜ ਸਵਾ ਚ ਹੈਗੇ ਨੇ ਸਾਡੇ ਜਦੋਂ 30 35 ਹੋ ਗਏ ਇੱਥੇ ਤਾਂ ਦੇਖੋ ਸਹੀ ਹਿਲਾਉਂਦੇ ਧਰਤੀ ਅਸੀਂ ਕਿ ਸਾਨੂੰ ਹੱਕ ਲੈਣੇ ਆਉਂਦੇ ਨੇ ਪਾਸਵਰਡ ਮੈਨੂੰ ਪਤਾ ਹੈ ਕਿ ਪੈਸੇ ਕਿਵੇਂ ਲਈਦੇ ਹੁੰਦੇ ਉੱਥੋਂ ਕਿਉਂਕਿ ਮੈਂ ਕੱਲ੍ਹੇ ਹੀ ਹੁੰਦਾ ਸੀ ਕੱਲ੍ਹੇ ਹੀ ਹੁੰਦਾ ਸੀ ਮੈਂ ਉਦੋਂ 19 ਤੋਂ ਬਾਅਦ ਮੈਂ ਬੋਲਦਾ ਬਹੁਤ ਹੁੰਦਾ ਸੀ ਹਰੇਕ ਤੇ ਪੋਲ ਖੁੱਲ ਜਾਂਦਾ ਸੀ ਜਦੋਂ ਮੈਂ ਕੋਈ ਕੰਮ ਜਾਣਾ ਹੁੰਦਾ ਕਿਸੇ ਮੰਤਰੀ ਕੋਲੇ ਬੀਜੇਪੀ ਦੇ ਮਿਨਿਸਟਰ ਕੋਲੇ ਜਾਂਦਾ ਕੰਮ ਉਹ ਦਫ਼ਤਰ ਚ ਸਾਰੇ ਬੀਜੇਪੀ ਵਾਲੇ ਬੈਠੇ ਹੁੰਦੇ ਜਦੋਂ ਮੈਨੂੰ ਦੇਖ ਲੈਂਦੇ ਤਾਂ ਪਿੱਛੇ ਜੋ ਪਿੱਛੇ ਜੋ ਆਈਏ ਮਾਨ ਸਾਹਿਬ ਆਜੋ ਆਜੋ ਆਈਏ ਜੀ ਪਤਾਈਏ ਭਈਆ ਕੰਮ ਹੈ ਹਾਂ ਹਾਂ ਇਹ ਹੋ ਗਿਆ ਕੰਮ ਕਰਕੇ ਮੇਰੇ ਕੰਨ ਚ ਕਹਿੰਦਾ ਥੋੜਾ ਲੋਕ ਸਭਾ ਮੇਂ ਖਿਆਲ ਰੱਖੀਏਗਾ ਹਾਂ ਮੇਰੇ ਬਾਰੇ ਵੀ ਡਿਪਾਰਟਮੈਂਟ ਕੇ ਬਾਰੇ ਮਤ ਬੋਲਨਾ ਮਨਨ ਕ ਮੈਂ ਚੁੱਪਾਂ ਜੀ ਮੈਂ ਕ ਮੈਨੂੰ ਮੇਰਾ ਚੁੱਪ ਦਾ ਕੰਮ ਹੁੰਦਾ ਮੈਨੂੰ ਬੋਲਣ ਦੀ ਕਿਰਨ ਹੈ ਘੜਾ ਕੰਮ ਹੀ ਹੋ ਜਾਂਦਾ ਸੋ ਇਹ ਸਾਰੇ ਪਾਸਵਰਡ ਮੇਰੇ ਕੋਲ ਹੈਗੇ ਨੇ ਤੁਸੀਂ ਇੱਕ ਵਾਰੀ ਬੰਦਾ ਭੇਜੋ ਉਥੇ ਅਵਦੀ ਆਵਾਜ਼ ਬਣ ਕੇ ਫਰੀਦਕੋਟ ਤੋਂ ਉਦੋਂ ਬਾਅਦ ਕੰਮ ਲੈਣਾ ਉਹਨੂੰ ਬੋਲਣਾ ਉਥੇ ਤੁਹਾਡੀ ਆਵਾਜ਼ ਬਣਾਉਣਾ ਮੇਰਾ ਕੰਮ ਹੈ ਇਹ ਮੇਰਾ ਕੰਮ ਮੈਂ ਮੈਂਟਰ ਬਣ ਕੇ ਕੰਮ ਕਰਾਉਂਗਾ ਉਹਨਾਂ ਨੂੰ ਮੈਂ ਉਹਨਾਂ ਦਾ ਕੋਚ ਬਣ ਕੇ ਕੰਮ ਕਰਾਉਂਗਾ